ਬਾਬੇ, ਇੱਕ ਨਾ ਰੀਲ ਦੇਖੀ ਸੀ, ਉਹਦੇ ਵਿੱਚ ਨਾ ਕਹਿ ਰਹੇ ਕਿ ਭਰਾ ਭਰਾ ਮਾੜੇ ਨਹੀਂ ਹੁੰਦੇ, ਜਿਹੜੀਆਂ ਜਨਾਨੀਆਂ ਵਿਆਹ ਕੇ ਆਉਂਦੀਆਂ ਨਾ, ਉਹ ਘਰ ਪਾੜ ਦਿੰਦੀਆਂ ਵਾ। ਮੈਂ ਇਹ ਗੱਲ ਕਹਿਣੀ ਚਾਹੂੰਗਾ ਬਾਈ, ਜਦੋਂ ਦੋ ਭਰਾ ਹੁੰਦੇ ਆ ਨਾ, ਤੇ ਇੱਕ ਭਰਾ ਗਰੀਬ ਹੁੰਦਾ ਤੇ ਇੱਕ ਅਮੀਰ ਹੁੰਦਾ ਆ, ਤੇ ਇੱਕ ਵਿਚਾਰਾ ਭੋਲਾ ਹੁੰਦਾ ਆ ਕਿ ਮੇਰਾ ਭਰਾ ਮੇਰਾ ਭਰਾ ਵਾ, ਤੇ ਇੱਕ ਪੂਰਾ ਸ਼ਰੀਕ ਬਣ ਕੇ ਰਹਿੰਦਾ ਕਿ ਨਹੀਂ, ਜੋ ਕੁਝ ਵੀ ਹੈ ਮੇਰੀ ਜੇਬ 'ਚ ਆ ਜੇ, ਕਿ ਮੇਰੇ ਭਰਾ ਦੀ ਜੇਬ 'ਚ ਨਾ ਜਾਵੇ। ਉਹ ਜਨਾਨੀ ਵਿਚਾਰੀ ਇੱਕ ਵਾਰੀ ਬੇਇਨਸਾਫੀ ਸਹਿੰਦੀ ਆ, ਦੋ ਵਾਰੀ ਸਹਿੰਦੀ ਆ, ਤਿੰਨ ਵਾਰੀ ਸਹਿੰਦੀ ਆ, ਪਰ ਆਖਿਰ ਤੇ ਉਹ ਵਿਚਾਰੀ ਨੂੰ ਬੋਲਣਾ ਪੈਂਦਾ ਵਾ ਕਿ ਆਪਣੇ ਵੀ ਧੀ ਪੁੱਤ ਨੇ, ਆਪਾਂ ਵੀ ਅਗਾੜੀ ਆਪਣੇ ਫਿਊਚਰ ਦੇਖਣਾ ਬੱਚਿਆਂ ਦਾ, ਆਪਣੇ ਵੀ ਕੋਈ ਸੁਪਨੇ ਆ ਪੂਰੇ ਕਰਨੇ ਆ, ਤੁਸੀਂ ਤੇ ਆਪਣੇ ਭਰਾ ਦੇ ਡਿਪੈਂਡ ਹੋ ਕੇ ਬੈਠੇ ਜੇ। ਅਖੀਰ ਤੇ ਤੁਹਾਡੇ ਭਰਾ ਨੇ ਤੁਹਾਨੂੰ ਪੱਲਾ ਨਹੀਂ ਫੜਾਉਣਾ। ਜਦੋਂ ਵਕਤ ਮਾੜਾ ਆਉਂਦਾ, ਫਿਰ ਭਰਾ ਹੱਥ ਖੜੇ ਕਰ ਜਾਂਦੇ ਆ ਕਿ ਸਾਡੇ ਕੋਲ ਤੇ ਕੁਝ ਹੈ ਹੀ ਨਹੀਂ। ਤਾਂ ਫਿਰ ਉਹ ਜਿਹੜਾ ਵਿਚਾਰਾ ਭੋਲਾ ਪੰਛੀ ਹੁੰਦਾ ਆ, ਜਿਹੜਾ ਆਪਣੇ ਭਰਾਵਾਂ ਦੇ ਪਿੱਛੇ ਲੱਗਾ ਹੁੰਦਾ ਆ, ਉਹਦੀਆਂ ਫਿਰ ਉਦੋਂ ਅੱਖਾਂ ਖੁੱਲਦੀਆਂ ਕਿ ਮੇਰੀ ਜਨਾਨੀ ਸਹੀ ਕਹਿੰਦੀ ਸੀ। ਮੈਂ ਇੱਕ ਚੰਗੀ ਔਰਤ ਦੀ ਗੱਲ ਕਰਦਾ ਆ। ਜਨਾਨੀ ਹਮੇਸ਼ਾ ਘਰ ਬੰਨਣ ਬਾਰੇ ਸੋਚਦੀ ਆ, ਚੰਗੀ ਜਨਾਨੀ ਦੀ ਗੱਲ ਕਰ ਰਿਹਾ, ਘਰ ਪਾੜਨ ਬਾਰੇ ਨਹੀਂ ਸੋਚਦੀ ਬਾਈ। ਜੇ ਭਰਾ ਚੰਗੇ ਹੋਣ ਨਾ, ਤੇ ਕਦੀ ਜਨਾਨੀਆਂ ਵਿੱਚ ਨਹੀਂ ਬੋਲਦੀਆਂ। ਜੇ ਦੋਨੇ ਇਕੁਅਲ ਸੋਚਣ ਆਪਣੇ ਘਰ ਬਾਰ, ਆਪਣਾ ਖਾ- ਪੈਲੀ ਦਾ ਜਾਂ ਕੋਈ ਵੀ ਇੱਧਰ ਉੱਧਰ ਦਾ ਸਾਰਾ ਕੁਝ ਇਕੁਅਲ ਰੱਖਣ ਨਾ, ਤੇ ਕਦੀ ਵੀ ਕੋਈ ਜਨਾਨੀ ਤੁਹਾਡੇ ਵਿੱਚ ਦਖਲਅੰਦਾਜ਼ੀ ਨਹੀਂ ਕਰੂਗੀ। ਜਦੋਂ ਭਰਾਵਾਂ ਦੇ ਨਾਲ ਇੱਕ ਨਾ ਬੇਇਨਸਾਫੀ ਹੋਊਗੀ ਨਾ, ਉਹਦੀ ਜਨਾਨੀ ਤਾਂ ਵੀਰੇ ਫਿਰ ਬੋਲੂਗੀ, ਉਹਦੇ ਬੋਲਣਾ ਵੀ ਪੈਣਾ ਵਾ ਉਹਨੂੰ। ਠੀਕ ਆ ਨਾ?